ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਜਿਵੇਂ ਤੁਸੀਂ ਦੇਖ ਹੀ ਚੁੱਕੇ ਹੋ, ਅੱਜ ਤੁਹਾਨੂੰ ਆਪਾਂ ਰੈਸਪੀ ਦੱਸਦੇ ਹਾਂ ਖੱਟਾ ਮਿੱਠਾ ਨਿੰਬੂ ਦਾ ਅਚਾਰ। ਅਚਾਰ ਸਾਰੀਆਂ ਹੀ ਭੈਣਾਂ ਪਾ ਲੈਂਦੀਆਂ, ਕਈ ਮੇਰੇ ਵੀਰ ਭੈਣ ਭਰਾ ਵੀ ਪਾ ਲੈਂਦੇ ਆ, ਹਨਾ। ਤੇ ਇਹਦੇ ਵਾਸਤੇ ਆਪਾਂ ਵੀ ਜਿਵੇਂ ਕਰੁੱਤੇ ਦੇ ਗਰਮੀਆਂ ਵਿੱਚ ਤਾਂ ਨਿੰਬੂ ਕੰਮ ਆ ਜਾਂਦੇ ਆ ਨਾ, ਸਰਦੀਆਂ ਦੇ ਵਿੱਚ ਘਰੇ ਬੂਟਾ ਲੱਗਾ ਹੋਵੇ ਨਿੰਬੂ ਕਿਸੇ ਕੰਮ ਨਹੀਂ ਆਉਂਦਾ। ਅਚਾਰ ਵੀ ਘੱਟ ਖਾਂਦੇ ਆ ਬਹੁਤੇ ਲੋਕ, ਨਿੰਬੂ ਦਾ ਅਚਾਰ ਨਹੀਂ ਖਾਂਦੇ ਹੈ ਨਾ, ਵੀ ਗਲ ਨਾ ਖਰਾਬ ਹੋ ਜੇ। ਤੇ ਆਪਣੇ ਕੋਲੇ ਨਿੰਬੂ ਕਈ ਦਿਨਾਂ ਦੇ ਪਏ ਸੀ ਤੇ ਮੇਰਾ ਟਾਈਮ ਨਹੀਂ ਲੱਗਾ। ਇਹ ਵੀ ਆਪਾਂ ਨੂੰ ਕਿਸੇ ਨੇ ਦਿੱਤੇ ਸੀ, ਕਿਸੇ ਦੇ ਘਰੇ ਬੂਟਾ ਲੱਗਾ ਸੀਗਾ, ਹਨਾ। ਤੇ ਇਹਦਾ ਆਪਾਂ ਅਚਾਰ ਪਾਉਣਾ, ਵਿੱਚ ਕੁਝ ਖਰਾਬ ਨਿਕਲ ਗਏ ਤੇ ਮੈਂ ਸਾਰੇ ਇਹ ਇਸ ਤਰ੍ਹਾਂ ਕੱਟ ਲਏ ਆ। ਕੱਟ ਕੇ ਤੇ ਇਹਦੇ ਚੋਂ ਸਾਰੇ ਬੀਜ ਕੱਢ ਲਏ ਆ। ਤੇ ਬਹੁਤ ਹੀ ਸੌਖਾ ਜੀ, ਆਪਾਂ ਬਾਹਲਾ ਲੰਮੀ ਚੌੜੀ ਵੀਡੀਓ ਨਹੀਂ ਲੈ ਕੇ ਜਾਂਦੇ ਗੇ, ਹਨਾ। ਤੁਹਾਨੂੰ ਦੱਸਦੇ, ਇਹਦੇ ਵਾਸਤੇ ਆਪਾਂ ਨੂੰ ਦੋ ਤਿੰਨ ਚੀਜ਼ਾਂ ਦੀ ਲੋੜ ਆ। ਉਹਨੂੰ ਪਾਉਣ ਨੂੰ ਤਾਂ ਬਹੁਤ ਕੁਝ ਪੈ ਜਾਂਦਾ ਇਹਦੇ ਵਿੱਚ। ਤੇ ਆਪਾਂ ਇਹਦੇ ਵਿੱਚ ਵੀ ਇਹਨਾਂ ਨੂੰ ਐਂ ਕੱਟ ਕੇ ਇਹਦੇ ਵਿੱਚੋਂ ਕੱਢ ਲਿਆ, ਇਹ ਬੀ ਕੱਢ ਲਏ ਆ। ਤੇ ਹੁਣ ਇਹਦੇ ਵਿੱਚ ਆਪਾਂ ਆਹ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਤੇ ਵੱਡੀਆਂ ਇਲਾਇਚੀਆਂ ਦੇ ਬੀ ਪਾਤੇ ਆ ਥੋੜ੍ਹੇ ਜਿਹੇ। ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਅਜਮੈਣ। ਤੇ ਗ੍ਰਾਈਂਡ ਕਰਕੇ ਵੀ ਤੁਸੀਂ ਵੱਡੀ ਇਲਾਇਚੀ, ਛੋਟੀ ਇਲਾਇਚੀ, ਮਲੱਠੀ ਵਗੈਰਾ ਸਾਰਾ ਕੁਛ, ਜੀਰਾ ਵਗੈਰਾ ਪਾ ਸਕਦੇ ਆ, ਪਰ ਆਪਾਂ ਨਹੀਂ ਪਾਇਆ ਕਿਉਂਕਿ ਅਚਾਰ ਥੋੜ੍ਹਾ ਹੀ ਆ। ਵੈਸੇ ਹੀ ਮਤਲਬ ਸ਼ੌਂਕ ਵਜੋਂ ਇੰਨਾ ਕੁ ਪਾਉਣੀ, ਸਾਡੇ ਕੋਈ ਖਾਂਦਾ ਨਹੀਂ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ। ਉਹਦੇ ਵਾਸਤੇ ਆਪਾਂ ਥੋੜ੍ਹੀ ਜਿਹੀ ਅਜਮੈਣ ਪਾ ਲਾਂਗੇ ਵਿੱਚ ਇਹਦੇ। ਤੇ ਅਜਮੈਣ ਆਪਾਂ ਹੱਥਾਂ ਨਾਲ ਮਸਲ ਕੇ ਪਾ ਰਹੇ ਹਾਂ ਵਿੱਚ ਇਹਦੇ। ਅਜਮੈਣ ਪਾ ਲਈ ਜੀ, ਵੱਡੀ ਇਲਾਇਚੀ ਦੇ ਬੀਜ ਪਾ ਲਏ, ਕਾਲੀ ਮਿਰਚ ਪਾ ਲਈ ਆ। ਥੋੜ੍ਹਾ ਜਿਹਾ ਆਪਾਂ ਨਮਕ ਪਾਵਾਂਗੇ ਕਿਉਂਕਿ ਖੱਟਾ ਤਾਂ ਹੀ ਹੈਗਾ ਹੀ ਆ। ਤੇ ਥੋੜ੍ਹਾ ਜਿਹਾ ਆਪਾਂ ਨਮਕ ਪਾ ਲਿਆ ਜੀ ਵਿੱਚ ਇਹਦੇ। ਤੇ ਥੋੜ੍ਹੀ ਜਿਹੀ ਆਪਾਂ ਖੰਡ ਪਾਵਾਂਗੇ, ਵੀ ਖੰਡ ਦੇ ਨਾਲ ਮਿੱਠਾ ਬਣ ਜੂਗਾ, ਕਿਉਂਕਿ ਖੱਟਾ ਤਾਂ ਹੀ ਹੈਗਾ ਹੀ ਹੈਗਾ ਵਾ। ਮੋਟੀ ਖੰਡ ਆਪਾਂ ਤਾਂ ਪਾਈ ਹੈ ਕਿਉਂਕਿ ਜਿਵੇਂ ਜਿਵੇਂ ਖੰਡ ਗਲੂਗੀ ਉਸੇ ਤਰ੍ਹਾਂ ਇਹ ਵਧੀਆ ਬਣ ਜੂਗਾ। ਥੋੜ੍ਹਾ ਜਿਹਾ ਟਾਈਮ ਲੱਗੂਗਾ ਇਹਨੂੰ, ਜਾਣੀ ਕਿ ਬਣ ਵਧੀਆ ਜਾਊਗਾ। ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਦਾਲਚੀਨੀ। ਇਹ ਸਾਰੀਆਂ ਚੀਜ਼ਾਂ ਟੇਸਟ ਜਾਂ ਸਮੈਲ ਵਾਸਤੇ ਹੁੰਦੀਆਂ, ਵਧੀਆ ਟੇਸਟ ਆਵੇ। ਊਂ ਬਣ ਤਾਂ ਇਹਨੇ ਬਸ ਉਹਦੇ ਨਾਲ, ਅਜਮੈਣ ਨਾਲ ਤੇ ਖੰਡ ਨਾਲ ਹੀ ਜਾਣਾ ਵਾ। ਤੇ ਆਪਾਂ ਥੋੜ੍ਹੇ ਜਿਹੇ ਪਾ ਦਾਂਗੇ ਇਹ 'ਚ ਮਲੱਠੀ, ਇਹਦੇ ਆਪਣੇ ਕੋਲੇ ਪਾਊਡਰ ਸੀਗਾ। ਅੱਗੇ ਦਾਲਚੀਨੀ ਪਾਊਡਰ ਪਾਤਾ, ਹੁਣ ਆਪਾਂ ਮਲੱਠੀ ਪਾਊਡਰ ਪਾ ਦਾਂਗੇ।
ਕਿਉਂਕਿ ਮੁਲੱਠੀ ਤੇ ਦਾਲਚੀਨੀ ਵੀ ਖੂਨ ਪਤਲਾ ਕਰਨ ਵਾਸਤੇ ਵਧੀਆ ਹੁੰਦੀ ਆ। ਮੇਰਾ ਬਲੱਡ ਗਾੜ੍ਹਾ ਵਾ, ਮੈਂ ਚਾਹ ਤੇ ਦੁੱਧ 'ਚ, ਦੁੱਧ ਤਾਂ ਮੈਂ ਪੀਂਦੀ ਨਹੀਂ, ਚਾਹ 'ਚ ਪਾ ਪੂ ਕੇ ਪੀ ਲੈਂਦੀ ਹੁੰਦੀ ਹਾਂ। ਤੇ ਬਸ ਮੈਨੂੰ ਐਂ ਪੈਕਟ 'ਚੋਂ ਹੀ ਪਾਉਣੀਆਂ ਸੌਖੀਆਂ, ਮੈਂ ਕਾਸੇ ਭਾਂਡੇ 'ਚ ਨਹੀਂ ਪਾਈਆਂ। ਹੁਣ ਆਪਾਂ ਇਹਨਾਂ ਨੂੰ ਹਿਲਾ ਲਾਂਗੇ। ਹਿਲਾਉਣ ਵਾਸਤੇ ਨਾ ਯਾਨੀ ਕਿ ਹੱਥ ਆਪਾਂ ਜਦੋਂ ਮੈਂ ਨਿੰਬੂ ਕੱਟੇ ਸੀ ਨਾ, ਹੱਥ ਮੇਰੇ ਵੈਸੇ ਹੀ ਸਾਫ਼ ਹੋ ਗਏ ਸੀਗੇ, ਕਿਉਂਕਿ ਨਿੰਬੂ 'ਚ ਖਟਾਸ ਸੀ ਨਾ, ਤੇ ਆਪਾਂ ਸੁਕਾ ਲਏ ਸੀ। ਹੱਥ ਵੀ ਗਿੱਲੇ ਨਹੀਂ ਹੋਣੇ ਚਾਹੀਦੇ, ਮਤਲਬ ਇਹ ਹੁੰਦਾ ਵੀ ਉੱਲੀ ਵਗੈਰਾ ਨਾ ਪੈ ਜੇ, ਤਾਂ ਕਰਕੇ ਹੁੰਦਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਕੇ ਇਹਦਾ ਥੋੜ੍ਹਾ ਜਿਹਾ ਰਸਾ ਨਿਕਲ ਜੂਗਾ ਵਿੱਚੋਂ ਇਹਦੇ ਨਿੰਬੂਆਂ ਦੇ, ਤੇ ਨਾਲੇ ਇਹਦੇ ਵਿੱਚ ਆਹ ਚੀਜ਼ਾਂ ਜੋ ਆਪਾਂ ਪਾਈਆਂ ਉਹ ਚਲੀਆਂ ਜਾਣਗੀਆਂ। ਤੇ ਫਿਰ ਆਪਾਂ ਇਹਨੂੰ ਹੋਰ ਤੇਲ ਵਗੈਰਾ ਪਾਉਣ ਦੀ ਵੈਸੇ ਵੀ ਲੋੜ ਨਹੀਂ। 10, 5-7 ਦਿਨਾਂ ਦੇ ਵਿੱਚ ਇਹ ਬਣ ਜੂਗਾ। ਫਿਰ ਆਪਾਂ ਤੁਹਾਨੂੰ ਜ਼ਰੂਰ ਕਿਸੇ ਹੋਰ ਵੀਡੀਓ 'ਚ ਇਹਦਾ ਥੋੜ੍ਹਾ ਜਿਹਾ ਕਲਿੱਪ ਦੇ ਦਾਂਗੇ ਵੀ ਕਿਸ ਤਰ੍ਹਾਂ ਦਾ ਆਪਣਾ ਅਚਾਰ ਬਣਿਆ। ਤੇ ਹੁਣ ਮੇਰੇ ਕੋਲ ਅਚਾਰ ਵਾਲਾ ਸੀਗਾ ਅਗਲਾ ਹੀ ਡੱਬਾ, ਉਹ 'ਚ ਹੀ ਪਾ ਦਿੰਦੇ ਹਾਂ ਆਪਾਂ, ਕਿਉਂਕਿ ਅਚਾਰ ਵੀ ਥੋੜ੍ਹਾ ਜਿਹਾ ਤੇ ਆਪਾਂ ਛੋਟੇ ਜਿਹੇ ਡੱਬੇ 'ਚ ਹੀ ਇਹਨੂੰ ਪਾ ਦਿੰਦੇ ਹਾਂ। ਤੇ ਇਸ ਤਰ੍ਹਾਂ ਤੁਸੀਂ ਵੀ ਹੈ ਨਾ, ਅੱਜ ਕੱਲ੍ਹ ਆਂਢ ਗੁਆਂਢ ਕੋਈ ਨਿੰਬੂ ਦੇ ਜਾਂਦਾ ਜਾਂ ਆਪਣੇ ਲੱਗੇ ਹੁੰਦੇ, ਅੱਜ ਕੱਲ੍ਹ ਤਾਂ ਛੋਟੇ ਛੋਟੇ ਬੂਟਿਆਂ ਨੂੰ ਵੀ ਲੱਗਣ ਲੱਗ ਜਾਂਦੇ ਆ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਪਾ ਸਕਦੇ ਹੋ। ਇਹ ਆਪੇ ਹੀ ਕਾਲਾ ਹੋ ਜਾਣਾ, ਮਿੱਠੇ ਨਾਲ ਕਾਲਾ ਹੋਣਾ ਇਹ। ਠੀਕ ਹੈ ਜੀ। ਆਹ ਲਓ ਜੀ, ਆਪਾਂ ਪਾਤਾ ਅਚਾਰ, ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਪਾ ਸਕਦੇ ਆ। ਜੇ ਸਿਰਕਾ ਪਾਉਣਾ ਤਾਂ ਪਾ ਲਿਓ ਥੋੜ੍ਹਾ ਜਿਹਾ। ਠੀਕ ਹੈ ਜੀ, ਹੁਣ ਇਹਨੂੰ ਆਪਾਂ ਪੈਕ ਕਰਕੇ ਰੱਖ ਦਿੰਦੇ ਹਾਂ। ਤੇ ਤੁਹਾਨੂੰ ਮੇਰੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਆਪਾਂ ਕਿਸੇ ਹੋਰ ਬਲੌਗ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੇਖੋ ਜੀ, ਇਸ ਤਰ੍ਹਾਂ ਇਹਦੇ ਵਿੱਚ ਪਤਾ ਲੱਗਦਾ ਰਹੂ ਉੱਲੀ ਵਗੈਰਾ ਦਾ। ਓਕੇ ਜੀ, bye, thank you for watching. ਲਓ ਜੀ, 3-4 ਦਿਨ ਹੋ ਗਏ ਆ ਅਚਾਰ ਪਾਏ ਨੂੰ ਆਪਣੇ, ਮੈਥੋਂ ਵੀਡੀਓ ਨਹੀਂ ਪਈ ਤੇ ਅੱਜ ਵੀਡੀਓ ਐਡਿਟ ਕਰਨ ਲੱਗੀ ਸੀਗੀ ਮੈਂ, ਤੇ ਮੈਂ ਕਿਹਾ ਚੱਲ ਤੁਹਾਨੂੰ ਦਿਖਾ ਹੀ ਦੇਵਾਂ ਨਾਲ ਦੀ ਨਾਲ। ਇਸ ਤਰ੍ਹਾਂ ਦਾ ਆਪਣਾ ਮਿੱਠਾ ਖੱਟਾ ਮਿੱਠਾ ਨਿੰਬੂਆਂ ਦਾ ਅਚਾਰ ਬਣ ਗਿਆ, ਕਿਉਂਕਿ ਥੋੜ੍ਹਾ ਜਿਹਾ ਕੰਮ ਹੋ ਗਿਆ ਸੀ, ਸਾਡੇ ਮਰਗ ਹੋ ਗਈ ਸੀ, ਮੈਂ ਉੱਧਰ ਬੀਜੀ ਹੋ ਗਈ ਸੀ, ਇੱਕ ਵਿਆਹ ਸੀ, ਤਾਂ ਕਰਕੇ ਮੈਥੋਂ ਵੀਡੀਓ ਨਹੀਂ ਪਾਈ ਗਈ। ਤੇ ਹੁਣ ਤੁਹਾਨੂੰ ਆਪਾਂ ਇਹ ਅਚਾਰ ਦਿਖਾ ਦਿੰਦੇ ਨੇੜਿਓਂ ਕਰਕੇ ਵੀ ਇਹ ਗਲਣਾ ਸਟਾਰਟ ਹੋ ਗਿਆ, ਇਹਦਾ ਰੰਗ ਵੀ ਬਦਲਣਾ ਸਟਾਰਟ ਹੋ ਗਿਆ। ਤੇ ਵੈਸੇ ਤਾਂ ਇਹ ਬਣ ਚੁੱਕਿਆ, ਕਿਉਂਕਿ ਕਾਗਜ਼ੀ ਨਿੰਬੂ ਸੀਗੇ। ਕਾਗਜ਼ੀ ਨਿੰਬੂ ਮਤਲਬ ਕਿ ਕਾਗਜ਼ ਵਰਗੀ ਛਿੱਲ ਹੁੰਦੀ ਹੈ, ਛੇਤੀ ਪੱਕ ਜਾਂਦੇ ਆ। ਰਸਾ ਸੀਗਾ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ। ਤੇ ਲਓ ਜੀ, ਤੁਸੀਂ ਵੀ ਜ਼ਰੂਰ ਬਣਾ ਕੇ ਦੱਸਿਓ, ਦੇਖਿਓ ਤੇ ਦੱਸਿਓ ਕਮੈਂਟ ਕਰਕੇ ਵੀ ਕਿਸ ਤਰ੍ਹਾਂ ਦਾ ਲੱਗਾ ਇਹ ਅਚਾਰ ਨਿੰਬੂਆਂ ਦਾ ਮੇਰਾ। Thank you ਜੀ ਸਾਰਿਆਂ ਦਾ, ਧੰਨਵਾਦ, welcome ਹੈ ਜੀ ਜੋ ਮੇਰੇ ਚੈਨਲ ਨੂੰ ਸਪੋਰਟ ਕਰਦੇ ਆ। ਜਿਹੜੇ ਨਵੇਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। Thank you for watching my video. ਮਿਲਦੇ ਆ ਕਿਸੇ ਹੋਰ ਬਲੌਗ ਦੇ ਨਾਲ।